ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਵੀਹ ਕੁ ਸਾਲ ਪਿੱਛੇ ਜਾਓਗੇ ਨਾ, ਤਾਂ ਤੁਹਾਨੂੰ ਚੇਤੇ ਆ ਜਾਣਾ ਵੀ ਪਿੰਡਾਂ ਦੇ ਵਿੱਚ ਡਰਾਮੇ ਹੋਇਆ ਕਰਦੇ ਸੀ, ਤੇ ਡਰਾਮੇ ਕਰਨ ਵਾਲੇ ਜਿਹੜੇ ਲੋਕ ਸੀ ਉਹ ਹਾਸੇ ਮਜ਼ਾਕ ਕਰਦੇ ਸੀ, ਪਿੰਡਾਂ ਦੀਆਂ ਸੱਥਾਂ ਦੀਆਂ ਗੱਲਾਂ ਬਾਤਾਂ, ਆਮ ਪਰਿਵਾਰਾਂ ਦੀਆਂ ਗੱਲਾਂ ਬਾਤਾਂ ਕਰਕੇ ਉਹ ਹਸਾਉਂਦੇ ਹੁੰਦੇ ਸੀ। ਤੇ ਮੈਨੂੰ ਲੱਗਦਾ ਵੀ ਉਹ ਬੰਦੇ ਨਾ ਸ਼੍ਰੋਮਣੀ ਕਮੇਟੀ ਵਿੱਚ ਸ਼ਾਇਦ ਉਦੋਂ ਦੇ ਮੈਂਬਰ ਬਣੇ ਹੋਏ ਨੇ, ਘੜੱਮ ਚੌਧਰੀ ਫਿਰ ਬਣ ਗਏ। ਮੈਂ ਜਿਹੜੀ ਗੱਲ ਕਰਨ ਲੱਗਾ, ਹਰਜਿੰਦਰ ਸਿੰਘ ਧਾਮੀ ਨੂੰ ਪੰਜਵੀਂ ਵਾਰ ਦੁਬਾਰਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਔਰ ਇਹਨਾਂ ਦੇ ਵਿਰੋਧ ਵਿੱਚ ਮਿੱਠੂ ਸਿੰਘ ਕਾਹਨੇਕੇ ਖੜੇ ਸੀ। ਉਹਨਾਂ ਨੂੰ ਪਈ ਹੈ ਇੱਕ ਵੋਟ, ਇੱਕ ਵੋਟ ਵੀ ਉਹਦੀ ਆਪਣੀ ਹੋਣੀ ਹੈ ਵਿਚਾਰੇ ਦੀ। ਤੇ ਧਾਮੀ ਨੂੰ ਪਈਆਂ ਨੇ ਇੱਕ ਸੌ ਸਤਾਰਾਂ ਵੋਟਾਂ, ਧਾਮੀ ਨੂੰ ਪਈਆਂ ਨੇ ਇੱਕ ਸੌ ਸਤਾਰਾਂ ਵੋਟਾਂ। ਹੁਣ ਇਹਨਾਂ ਹਰਾਮਖੋਰ ਨਰੈਣੂ ਮਹੰਤਾਂ ਨੂੰ ਪੁੱਛੋ ਵੀ ਜੇ ਤੁਸੀਂ ਧਾਮੀ ਨੂੰ ਇੱਕ ਸੌ ਸਤਾਰਾਂ ਵੋਟਾਂ ਪਾਉਣੀਆਂ ਸੀ, ਫਿਰ ਇਹ ਡਰਾਮਾ ਕਿਉਂ ਕੀਤਾ? ਲੋਕਾਂ ਨੂੰ ਬੇਵਕੂਫ ਬਣਾਇਆ ਤੁਸੀਂ। ਕਾਹਦੇ ਲਈ ਸਟੇਟਮੈਂਟਾਂ ਦੇ ਰਹੇ ਸੀ ਚੋਣ ਹੋਣੀ ਹੈ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਤੇ ਵੋਟ ਮਿੱਠੂ ਸਿੰਘ ਕਾਹਨੇਕੇ ਨੂੰ ਪਈ ਹੈ ਇੱਕ। ਇਹ ਵੋਟ ਵੀ ਕਿਸੇ ਨੇ ਪਾਈ ਥੋੜੀ, ਉਹਦੀ ਆਪਣੀ ਹੈ। ਕੋਈ ਪਿੰਡ ਵਿੱਚ ਖੜਾ ਹੋ ਗਿਆ ਬੰਦਾ ਸਰਪੰਚੀ ਵਾਸਤੇ ਤੇ ਉਹਨੂੰ ਵੋਟਾਂ ਪੈ ਗਈਆਂ ਤਿੰਨ, ਇੱਕ ਉਹਦੀ ਮੁੰਡੇ ਦੀ ਸੀ, ਘਰ ਵਾਲੀ ਦੀ ਤੇ ਆਪਣੀ, ਤੇ ਉਹਨੂੰ ਪੈ ਗਈਆਂ ਚਾਰ, ਤਿੰਨ ਵੋਟਾਂ ਘਰ ਦੀਆਂ ਸੀ। ਜਦੋਂ ਸ਼ਾਮਾਂ ਨੂੰ ਰਿਜ਼ਲਟ ਆਉਣਾ ਸੀ, ਪੀਪੀ ਖੋਲ੍ਹੀ, ਉਹਦੀ ਚਾਰ ਨਿਕਲੀਆਂ ਪਰਚੀਆਂ। ਹਾਲਾਂਕਿ ਮੈਂ ਚਲੋ ਉਸ ਪਾਸੇ ਤਾਂ ਨਹੀਂ ਜਾਣਾ, ਤਾਂ ਗਾਲ ਕੱਢੀ ਸੀ, ਕਹਿੰਦਾ ਵੀ ਇਹ ਚੌਥੀ ਵੋਟ ਕਿਹਨੇ ਪਾਈ ਹੈ? ਉਹਨੇ ਤਾਂ ਗਾਲ ਕੱਢੀ ਸੀ, ਕਿਉਂਕਿ ਉਹਨੇ ਤਾਂ ਚੌਥੀ ਵੋਟ ਪਾਈ ਸੀ ਨਾ, ਅਗਲੇ ਨੇ ਤਾਂ ਗਾਲ ਕੱਢੀ ਸੀ ਵੀ ਤਿੰਨ ਤਾਂ ਸਾਡੇ ਘਰ ਦੀਆਂ ਹੋ ਗਈਆਂ, ਇੱਕ ਮੇਰੀ ਹੋ ਗਈ, ਘਰ ਵਾਲੇ ਦੀ ਹੋ ਗਈ, ਮੁੰਡੇ ਦੀ ਹੋ ਗਈ, ਵੀ ਚੌਥੀ ਕਿਹਨੇ ਉਹ ਕੀਤੀ ਹੈ? ਹੁਣ ਆਪਾਂ ਪਤਾ ਲੱਗ ਜਾਣਾ ਤੁਸੀਂ ਗਾਲ ਕੱਢੀ ਸੀ ਉਹਨੇ, ਭੈਣ ਦੀ ਕੱਢੀ ਸੀ ਗਾਲ। ਤੇ ਹੁਣ ਜਿਹੜੀ ਇਹ ਮਿੱਠੂ ਸਿੰਘ ਕਾਹਨੇਕੇ ਨੂੰ ਵੋਟ ਪਈ ਹੈ, ਇੱਕ ਵੋਟ ਇਹ ਕਿਸੇ ਨੇ ਥੋੜੀ ਪਾਈ ਹੈ, ਇਹ ਤਾਂ ਉਹਦੀ ਆਪਣੀ ਵੋਟ ਹੈ। ਮਤਲਬ ਐਦੂੰ ਵੱਡਾ ਡਰਾਮਾ ਨਰੈਣੂ ਮਹੰਤਾਂ ਦਾ ਹੋਰ ਹੋ ਕੀ ਸਕਦਾ ਹੈ? ਲੋਕਾਂ ਨੂੰ ਕੀ ਕਿਹਾ?
ਦੁਬਾਰਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਜਾਣਾ, ਵੋਟਾਂ ਪੈਣਗੀਆਂ। ਹਾਲਾਂਕਿ ਇਹਨਾਂ ਨੂੰ ਹਰਾਮਖੋਰਾਂ ਨੂੰ ਰਾਤ ਦਾ ਹੀ ਪਤਾ ਸੀ ਵੀ ਫੋਨ ਕਰਕੇ ਕਿਹਾ ਹੋਇਆ ਵੀ ਧਾਮੇ ਨੂੰ ਵੋਟਾਂ ਪਾ ਕੇ ਪ੍ਰਧਾਨ ਦੁਬਾਰਾ ਸ਼੍ਰੋਮਣੀ ਕਮੇਟੀ ਦਾ ਬਣਾ ਦੇਣਾ ਹੈ। ਅੱਛਾ, ਹੁਣ ਜਿਹੜੇ ਮੇਰੇ ਆਪਣੇ ਬੋਲ ਸ਼ਬਦ ਹੁੰਦੇ ਐ, ਦੱਸੋ ਮੈਂ ਕਿੱਥੇ ਗਲਤ ਹਾਂ ਜੀ? ਬਹੁਤ ਲੋਕ ਕਹਿੰਦੇ ਗਿਆਨੀ ਜੀ ਤੁਸੀਂ ਬਾਣੀ ਪੜ੍ਹਦੇ ਹੋ, ਪਿਆਰ ਨਾਲ ਬੋਲਿਆ ਕਰੋ, ਮਿੱਠਾ ਬੋਲਿਆ ਕਰੋ। ਬਹੁਤ ਮਿੱਠਾ ਬੋਲਦੇ ਆ ਜੀ, ਪਰ ਹੁਣ ਜਿਹੜੀ ਇਹ ਕਰਤੂਤ ਕੀਤੀ ਹੈ, ਡਰਾਮੇਬਾਜ਼ੀ ਕੀਤੀ ਹੈ, ਇਹਦੇ ਲਈ ਤਾਂ ਮਾਣ ਤਾਣ ਕਰਨਾ ਜ਼ਰੂਰੀ ਹੈ ਨਾ। ਸਰੋਪੋ ਦੇਣਾ ਇਹਨਾਂ ਨੂੰ ਜੀ ਕਰਦਾ ਵੀ ਜੁੱਤੀ ਲਾਹ ਲੈ ਫਿਰ ਤੇ ਜਿੱਥੇ ਪੈਂਦੀ ਹੈ ਪੈਣ ਦੇ। ਇਹ ਤਾਂ ਜ਼ਰੂਰੀ ਹੈ ਇੰਨਾ ਕੁ ਸਨਮਾਨ ਦੇਣਾ ਇਹਨਾਂ ਨੂੰ। ਹੁਣ ਕੀ ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹਨਾਂ ਨੂੰ ਸ਼ਰਮ ਹੈ ਮਾੜੀ ਮੋਟੀ? ਤੁਸੀਂ ਇਦਾਂ ਪੂਰੀ ਕੌਮ ਨੂੰ ਜਾਂ ਕਹਿ ਲਈਏ ਲੋਕਾਂ ਨੂੰ ਬੇਵਕੂਫ ਬਣਾਈ ਚੱਲੋਗੇ? ਮਤਲਬ ਤੁਸੀਂ ਲੋਕਾਂ ਨੂੰ ਭੇਡਾਂ ਸਮਝਦੇ ਹੋ ਜਾਂ ਵਾਕਈ ਪੰਜਾਬ ਦੇ ਲੋਕ ਸਾਡੀ ਕੌਮ ਦੇ ਵਿੱਚ ਭੇਡਾਂ ਨੇ? ਭੇਡਾਂ ਵਾਸਤੇ ਇੱਕ ਆਜੜੀ ਚਾਹੀਦਾ ਹੁੰਦਾ, ਇੱਕ ਛੋਟੀ ਜਿਹੀ ਛਟੀ ਹੁੰਦੀ ਆ ਉਹਦੇ ਕੋਲੇ, ਬਸ ਕਿਤੇ ਉਹ ਬਾਹਰ ਲੈ ਜਾਂਦਾ ਖੇਤਾਂ 'ਚ ਘੁਮਾਉਣ ਵਾਸਤੇ, ਕਿਤੇ ਬਾੜੇ 'ਚ ਵਾੜ ਦਿੰਦਾ, ਕਿਤੇ ਛੱਪੜ ਤੇ ਲੈ ਜੂ ਪਾਣੀ ਪੀਣ ਵਾਸਤੇ, ਬਸ ਆਹੀ ਕੰਮ ਰਹਿ ਗਿਆ। ਹੁਣ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਤਰਕ ਨਾਲ, ਇਹਨਾਂ ਦੇ ਆਪਣੇ ਵੀ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ, ਆ ਜਿਹੜੇ ਚਾਵਲੇ ਵਰਗੇ, ਮੈਂ ਤਾਂ ਚਾਵਲੇ ਹੀ ਕਹਿੰਦਾ ਹੁੰਦਾ ਜਦੋਂ ਡਿਬੇਟ ਵਿੱਚ ਆਉਂਦੇ ਹੁੰਦੇ ਆ, ਗਾਲੀ ਗਲੋਚ ਕਰਦੇ ਹੁੰਦੇ, ਮੈਨੂੰ ਵੀ ਕੱਢਦੇ ਸੀ ਇੱਕ ਵਾਰੀ ਗਾਲ। ਬੁੱਧੀਜੀਵੀ ਜਿਹੜੇ ਪ੍ਰਚਾਰਕ ਨੇ ਉਹ ਬੋਲਣਗੇ ਹੁਣ। ਅੱਛਾ, ਇਹ ਪਤਾ ਕਹਿਣਗੇ ਜਦੋਂ ਨਾ ਆਜ਼ਾਦੀ ਦਿਵਸ ਆਉਂਦਾ, ਕਾਲੀਆਂ ਝੰਡੀਆਂ ਜਾਂ ਕਾਲੇ ਬਿੱਲੇ ਲਾ ਕੇ ਕਹਿਣਗੇ ਸਾਡੇ ਲਈ ਤਾਂ ਗੁਲਾਮੀ ਹੈ, ਸਾਡੇ ਲਈ ਤਾਂ ਆਜ਼ਾਦੀ ਕਿੱਥੇ, ਤੇ ਆਹ ਕੀ ਹੈ? ਇਹ ਗੁਲਾਮ ਤੁਹਾਨੂੰ ਮੋਦੀ ਨੇ ਬਣਾਇਆ ਜਾਂ ਆਰ ਐਸ ਐਸ ਨੇ ਬਣਾਇਆ? ਇਹ ਤਾਂ ਗੁਲਾਮੀ ਤੁਹਾਡੀ ਆਪਣੀ ਹੈ। ਅਖਬਾਰਾਂ ਦੇ ਵਿੱਚ ਸੁਰਖੀਆਂ ਬਣੀਆਂ, ਕੱਲ੍ਹ ਦੀਆਂ ਹੈਡਲਾਈਨਾਂ ਕਿੱਡੀਆਂ ਕਿੱਡੀਆਂ ਸੀ, ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਕੁੰਡੀਆਂ ਦੇ ਸਿੰਗ ਫਸਣਗੇ, ਪਤਾ ਨਹੀਂ ਕਿੰਨੀਆਂ ਕੁ ਵੋਟਾਂ ਪੈਣਗੀਆਂ। ਆ ਦੱਸਿਓ ਹੁਣ ਪੰਜਾਬ ਦੇ ਲੋਕੋ, ਦੱਸਿਓ ਤੁਸੀਂ, ਇੱਕ ਪਾਸੇ ਇੱਕ ਸੌ ਸਤਾਰਾਂ ਵੋਟਾਂ ਤੇ ਜਿਹੜਾ ਮਿੱਠੂ ਸਿੰਘ ਕਾਹਨੇ ਕੇ ਖੜਾ ਕੀਤਾ ਸੀ ਵਿਰੋਧ ਵਿੱਚ, ਉਹਨੂੰ ਇੱਕ ਵੋਟ।
ਹੁਣ ਜੇ ਇਹਨੂੰ ਨਰੈਣੂ ਮਹੰਤ ਨਾ ਕਹੀਏ, ਹਰਾਮਖੋਰ ਗਲੱਕ ਨਾ ਕਹੀਏ, ਤਾਂ ਹੋਰ ਕੀ ਕਹੀਏ ਦੱਸੋ? ਜਦੋਂ ਤੁਸੀਂ ਇਹਨੂੰ ਪੰਜਵੀਂ ਵਾਰ ਪ੍ਰਧਾਨ ਬਣਾਉਣਾ ਸੀ, ਫਿਰ ਇਹ ਡਰਾਮੇਬਾਜ਼ੀ ਕਰਨ ਦਾ ਫਾਇਦਾ ਕੀ ਹੋਇਆ? ਕੋਈ ਲਾਭ ਹੋਇਆ? ਬਸ ਲੋਕਾਂ ਨੂੰ ਬੇਵਕੂਫ ਬਣਾਈ ਚੱਲੋ, ਬਣਾਈ ਚੱਲੋ। ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਜਿੰਨਾ ਚਿਰ ਮੋਦੀ ਸਾਹਿਬ ਬੈਠੇ ਨੇ ਸੈਂਟਰ ਵਿੱਚ, ਓਨਾ ਚਿਰ ਨਾ ਕੋਈ ਇਲੈਕਸ਼ਨ ਕਰਾਵੇ ਸ਼੍ਰੋਮਣੀ ਕਮੇਟੀ ਦੀ, ਨਾ ਤੁਹਾਨੂੰ ਕੋਈ ਹਿਲਾਵੇ ਉੱਥੋਂ ਕੋਈ। ਜਿਹੜਾ ਮਰਜ਼ੀ ਜਥੇਦਾਰ ਬਦਲ ਦਿਓ, ਜਿਹੜਾ ਮਰਜ਼ੀ ਪ੍ਰਧਾਨ ਲਾ ਦਿਓ, ਜਿਹੜੀ ਮਰਜ਼ੀ ਗੋਲਕ ਭੰਨ ਲਓ, ਜਿੱਥੇ ਮਰਜ਼ੀ ਖਰਚ ਕਰੀ ਚੱਲੋ, ਤੁਹਾਨੂੰ ਕੌਣ ਰੋਕਦਾ? ਪਰ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਡਰਾਮੇ ਨਾ ਕਰੋ। ਔਰ ਜਿਸ ਹਰਮੰਦਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਤੁਸੀਂ ਦੋ ਵਕਤ ਅਰਦਾਸ ਕਰਦੇ ਹੋ, ਕੀ ਕਹਿੰਦੇ ਹੋ ਉੱਥੇ? ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਅੱਗੇ ਕਹਿੰਦੇ ਹੋ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿੱਤ ਆਵੇ, ਟਹਿਲੂਆਂ ਦੀ ਸੇਵਕਾਂ ਦੀ ਅਰਦਾਸ ਹੈ ਜੀ। ਤੇ ਨਾਲ ਹੀ ਬੋਲ ਦਿਆ ਕਰੋ ਵੀ ਅਸੀਂ ਝੂਠ ਬੋਲਦੇ ਹਾਂ ਜੀ, ਅਸੀਂ ਨਰੈਣੂ ਮਹੰਤ ਹਾਂ ਜੀ, ਨਾਲ ਇਹ ਵੀ ਜੋੜ ਦਿਆ ਕਰੋ। ਗੁਰੂ ਸਾਹਿਬ ਨੂੰ ਤਾਂ ਪਤਾ ਤੁਹਾਡਾ, ਇਹ ਤਾਂ ਸ਼ਬਦ ਨੇ, ਜਿੰਨਾ ਮਰਜ਼ੀ ਮਿੱਠੇ ਪਿਆਰੇ ਹੋ ਕੇ ਬੋਲੀ ਚੱਲੋ, ਗੁਰੂ ਸਾਹਿਬ ਨੂੰ ਪਤਾ ਹੈ ਵੀ ਇਹ ਸਿਰੇ ਦੇ ਹਰਾਮਖੋਰ ਨੇ, ਚੰਗੀ ਤਰ੍ਹਾਂ ਪਤਾ ਉਹਨਾਂ ਨੂੰ, ਤਾਂ ਹੀ ਤਾਂ ਤੁਹਾਡਾ ਬੇੜਾ ਬੈਠਾ। ਬੇੜਾ ਗਰਕ ਕਿਉਂ ਹੋਇਆ? ਇੱਕ ਸੌ ਸਤਾਰਾਂ ਸੀਟਾਂ ਵਿੱਚੋਂ ਕੇਵਲ ਤਿੰਨ ਐਮ ਐਲ ਏ ਬਣੇ, ਤਿੰਨ ਸੀਟਾਂ ਜਿੱਤੇ, ਇਹ ਬੇੜਾ ਤਾਂ ਹੀ ਤਾਂ ਬੈਠਾ ਤੁਹਾਡਾ। ਤੁਸੀਂ ਵੱਧ ਤੋਂ ਵੱਧ ਡਰਾਮੇਬਾਜ਼ੀ ਕਰਦੇ ਹੋ, ਨਾਟਕਬਾਜ਼ੀ ਕਰਦੇ ਹੋ, ਇਸੇ ਕਰਕੇ ਮਲੀਆ ਮੇਟ ਹੋਇਆ। ਕਰੀ ਚੱਲੋ, ਬਸ ਮਾੜੀ ਜਿਹੀ ਬੇੜੀ ਬਾਹਰ ਹੈ ਪਾਣੀ ਤੋਂ, ਚਾਰ ਕੁ ਉਂਗਲਾਂ ਡੁੱਬਣ ਵਾਲੀ ਹੈ। ਸਤਾਈ ਤੱਕ ਪੰਜ ਸੱਤ ਗਲਤੀਆਂ ਇਹੋ ਜਿਹੀਆਂ ਹੋਰ ਕਰ ਦਿਓਗੇ, ਖਤਮ, ਕੰਮ ਖਤਮ। ਔਰ ਮੇਰੇ ਵਰਗਾ ਤੇਲ ਪਾ ਕੇ ਅੱਗ ਲਾਉਣ ਨੂੰ ਤਿਆਰ ਹੈ, ਉਹਦੀ ਮਚਾ ਦੂੰ ਸਾਰਾ ਕੁਛ। ਇਹ ਤੁਹਾਡੇ ਲਾਂਬੂ ਲੱਗੂਗਾ ਜਿਹੜਾ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ। ਕਿਸੇ ਬੁੱਧੀਜੀਵੀ ਕੋਲੇ, ਕਿਸੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਕੋਲੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਕੋਲੇ, ਐਗਜ਼ੈਕਟਿਵ ਕੋਲੇ, ਜਥੇਦਾਰਾਂ ਕੋਲੇ ਕੋਈ ਜਵਾਬ ਹੈ ਇਹਨਾਂ ਗੱਲਾਂ ਦਾ? ਵੀ ਜੇ ਹਰਾਮ ਖੋਰੋ ਤੁਸੀਂ ਧਾਮੀ ਨੂੰ ਪੰਜਵੀਂ ਵਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਉਣਾ ਸੀ, ਤਾਂ ਫਿਰ ਇਹ ਲੋਕਾਂ ਸਾਹਮਣੇ ਡਰਾਮਾ ਕਿਉਂ ਕੀਤਾ? ਤੁਹਾਡੇ ਨਾਲ ਤਾਂ ਜਿਹੜੇ ਵੀਹ ਸਾਲ ਪਹਿਲਾਂ ਡਰਾਮੇ ਕਰਦੇ ਸੀ ਉਹ ਹਜ਼ਾਰ ਗੁਣਾ ਚੰਗੇ ਸੀ। ਉਹ ਵੀ ਕਹਿ ਦਿੰਦੇ ਸੀ ਵੀ ਅਸੀਂ ਡਰਾਮਾ ਕਰਦੇ ਹਾਂ, ਤੁਹਾਨੂੰ ਖੁਸ਼ ਕਰਨ ਵਾਸਤੇ ਆਏ ਹਾਂ, ਪੈਸੇ ਦਿਓ। ਉਹ ਸਰੇਆਮ ਕਹਿੰਦੇ ਸੀ। ਤੁਸੀਂ ਮਾੜੀ ਮੋਟੀ ਤਾਂ ਸ਼ਰਮ ਕਰ ਲਓ ਜਾਓ। ਹੁਣ ਡਿਬੇਟਾਂ ਦੇਖੋ ਹੁੰਦੀਆਂ ਕਿੱਦਾਂ ਦਾੜ੍ਹੀਆਂ ਤੇ ਲਾ ਕੇ ਖੋਪੇ ਦਾ ਪਤਾ ਨਹੀਂ, ਔਲੇ ਦਾ ਪਤਾ ਨਹੀਂ, ਬਦਾਮਾਂ ਦਾ ਤੇਲ, ਨੀਲੀਆਂ ਪੱਗਾਂ ਐਂ ਆਉਣਗੇ ਫਿਰ ਮੀਡੀਆ ਦੇ ਸਾਹਮਣੇ। ਇਕਜੁੱਟਤਾ ਇਹ ਇਹ ਚੜ੍ਹਦੀ ਕਲਾ ਖਾਲਸੇ ਦੀ, ਇਹ ਪੰਥ ਦੀ ਜੀਤ ਹੈ। ਫਿਰ ਇਦਾਂ ਦੇ ਸ਼ਬਦ ਆਉਣਗੇ ਇਹਨਾਂ ਦੇ ਮੂਹਰੇ। ਸ਼ਰਮ ਕੋਈ ਨਹੀਂ, ਸ਼ਰਮ ਵਾਲੀ ਕੋਈ ਗੱਲ ਹੈ ਨਹੀਂ। ਆ ਜਿਹੜੀ ਮੈਂ ਗੱਲ ਕਹੀ ਆ ਨਾ ਜੀ, ਕਿਸੇ ਦੀ ਵੀ ਧੌਣ ਵਿੱਚ ਕਿੱਲਾ ਹੋਵੇ, ਕੋਈ ਪ੍ਰਚਾਰਕ ਹੋਵੇ ਇਹਨਾਂ ਦਾ, ਜਥੇਦਾਰ ਹੋਵੇ, ਕੋਈ ਬੁੱਧੀਜੀਵੀ ਮੀਡੀਆ ਸਲਾਹਕਾਰ ਹੋਵੇ ਇਹਨਾਂ ਦਾ, ਪੀਟੀਸੀ ਵਾਲੇ ਹੋਣ ਜਿਹੜੇ ਜ਼ਿਆਦਾ ਬੁੜਕਦੇ ਹੁੰਦੇ ਆ, ਉਹ ਜਵਾਬ ਦੇ ਦਿਓ ਵੀ ਧਾਮੀ ਨੂੰ ਪਈਆਂ ਨੇ ਇੱਕ ਸੌ ਸਤਾਰਾਂ ਵੋਟਾਂ ਤੇ ਜਿਹੜਾ ਮਿੱਠੂ ਸਿੰਘ ਕਾਹਨੇ ਕੇ ਆ ਧਨੌਲੇ ਜੀ ਪੈਂਦਾ ਇਹ ਰੂੜੇਕਿਆਂ ਦੇ ਕੋਲੇ, ਉੱਥੋਂ ਦਾ ਬੰਦਾ ਇਹ, ਇਹਨੂੰ ਪਈ ਹੈ ਇੱਕ ਵੋਟ। ਤੇ ਹੁਣ ਇਹ ਵੋਟ ਜਿਹੜੀ ਪਈ ਹੈ ਇਹਨੂੰ, ਇਹ ਕਿਸੇ ਨੇ ਪਾਈ ਹੈ ਜਾਂ ਇਹਦੀ ਆਪਣੀ ਹੈ? ਮਤਲਬ ਬਸ ਲੋਕਾਂ ਨੂੰ ਚਾਰ ਪੰਜ ਦਿਨ ਪਹਿਲਾਂ ਮੀਡੀਆ ਦੇ ਵਿੱਚ ਸਟੇਟਮੈਂਟਾਂ ਦੇ ਦੇ ਕੇ, ਅਖਬਾਰਾਂ ਦੀਆਂ ਸੁਰਖੀਆਂ ਬਣਾ ਕੇ ਬੇਵਕੂਫ ਬਣਾਉਣਾ ਸੀ, ਬਣਾਤਾ। ਧਾਮੀ ਸਾਹਿਬ ਪੰਜਵੀਂ ਵਾਰ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਜਾਂ ਇਹ ਕਹਿ ਲਓ ਵੀ ਨਰੈਣੂ ਮਹੰਤਾਂ ਦਾ ਚਮਚਾ ਪੰਜਵੀਂ ਵਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਗਿਆ। ਤੇ ਹੁਣ ਇੱਕ ਸਾਲ ਹੋਰ ਮੌਜ ਕਰੋ। ਇੱਕ ਸਾਲ ਕੀ, ਮੈਂ ਪਹਿਲਾਂ ਕਹਿਤਾ, ਜਿੰਨਾ ਚਿਰ ਸੁੱਖ ਨਾਲ ਮੋਦੀ ਸਾਹਿਬ ਬੈਠੇ ਨੇ, ਉਹ ਤੋਂ ਬਾਅਦ ਕੋਈ ਹੋਰ ਪ੍ਰਧਾਨ ਮੰਤਰੀ ਬਣ ਜਾਊ। ਸੈਂਟਰ ਦਾ ਹਿੱਲਣ ਨਹੀਂ ਲੱਗੇ ਉਹ, ਓਨਾ ਚਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇਲੈਕਸ਼ਨ ਹੋਣੀ ਨਹੀਂ ਦੁਬਾਰੇ। ਤੁਹਾਨੂੰ ਪਤਾ ਜੇ ਇਲੈਕਸ਼ਨ ਹੋ ਗਈ ਤਾਂ ਜੁੱਤੀਆਂ ਮਾਰ ਕੇ ਤੁਹਾਨੂੰ ਲੋਕ ਬਾਹਰ ਕੱਢਣਗੇ, ਇਹ ਵੀ ਤੁਹਾਨੂੰ ਪਤਾ ਹੈ। ਤੁਸੀਂ ਖਾਓ ਪੀਓ ਮੌਜ ਕਰੋ, ਦੁੱਧ ਘਿਓ ਲੱਛੀ, ਦੂਜਾ ਕੋਲਡ ਡਰਿੰਕ, ਬਥੇਰੀਆਂ ਕੰਪਨੀਆਂ ਨੇ ਟਰੱਕਾਂ ਦੇ ਟਰੱਕ ਭੇਜੇ ਹੋਏ ਨੇ ਉੱਥੇ, ਮੱਖਣ ਵਾਧੂ, ਘਿਓ ਵਾਧੂ, ਦਾਲਾਂ ਵਾਧੂ, ਦੇਗਾਂ ਵਾਧੂ, ਖਾਓ ਪੀਓ ਮੌਜ ਕਰੋ, ਪਰ ਡਰਾਮੇ ਨਾ ਕਰੋ।
ਡਰਾਮੇ ਕਰਕੇ ਆਪਣਾ ਜਲੂਸ ਨਾ ਕਢਾਓ। ਤੁਹਾਡੀਆਂ ਸਾਰੀਆਂ ਕਰਤੂਤਾਂ ਦਾ ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਓ, ਗੁਰੂ ਸਾਹਿਬ ਨੂੰ ਭੂਰਾ ਭੂਰਾ ਪਤਾ ਹੈ, ਉੱਥੋਂ ਕੁਝ ਨਹੀਂ ਛੁਪਾ ਸਕਦੇ। ਬਿਨ ਬੋਲਿਆਂ ਸਭ ਕੁਝ ਜਾਣਦਾ, ਤਿਸ ਆਗਿਆ ਕੀਚੈ ਅਰਦਾਸ। ਤੁਸੀਂ ਆਪ ਹੀ ਪੜ੍ਹਦੇ ਹੋ, ਪਰ ਮੂਰਖ ਨਾ ਬਣਾਓ। ਹੁਣ ਡਿਬੇਟਾਂ ਚੱਲਣਗੀਆਂ ਤਿੰਨ ਕੁ ਦਿਨ, ਉਦੋਂ ਬਾਅਦ ਦੇ ਵਿੱਚ ਫਿਰ ਜੁੱਤੀਆਂ ਪੈਣਗੀਆਂ ਬਸ। ਅੱਛਾ ਵੀ ਮੈਂ ਲਾਸਟ ਵਿੱਚ ਗੱਲ ਕਹਿ ਦਿੰਦਾ ਵੀ ਜਿਹੜੀਆਂ ਗੱਲਾਂ ਮੈਂ ਕਰਦਾ ਨਾ, ਹਰਾਮਖੋਰ, ਘੜੱਮ ਚੌਧਰੀ, ਨਰੈਣੂ ਮਹੰਤ, ਨੀਲੀਆਂ ਪੱਗਾਂ ਵਾਲੇ, ਅਕਲੋਂ ਖਾਲੀ, ਮੈਂ ਵੀ ਥੋੜੀ ਕਹਿਣਾ, ਤਾਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।